ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਿਆ ਕਰੋ। ਮੈਂ ਆਪਣੇ ਘਰ ਨੇੜੇ ਰਾਹ ਰਸਤੇ ਤੁਰਿਆ ਜਾ ਰਿਹਾ ਸੀ। ਦੇਖਿਆ ਕਿ ਇੱਕ ਘਰ ਦੇ ਬਾਹਰ ਕੁਝ ਬੰਦੇ ਗਲੀ ਵਿੱਚ ਮਿੰਨੀ ਟੈਂਪੂ ਵਿੱਚ ਸਮਾਨ ਲੱਦ ਰਹੇ ਸਨ ਤੇ ਕੋਲ ਇੱਕ ਔਰਤ ਆਪਣੇ 3 ਕੁ ਸਾਲ ਦੇ ਜਵਾਕ ਮੁੰਡੇ ਨਾਲ ਖੜ੍ਹ ਕੇ ਰੋ ਰਹੀ ਸੀ। ਉਸ ਔਰਤ ਦਾ ਇਹ ਦੂਜਾ ਵਿਆਹ ਸੀ ਤੇ ਜਿਸ ਘਰ ਵਿੱਚ ਉਹ ਆਈ ਸੀ, ਉਹਨਾਂ ਦੇ ਮੁੰਡੇ ਦਾ ਵੀ ਦੂਜਾ ਵਿਆਹ ਸੀ। ਉਹ ਬੱਚਾ ਉਸ ਔਰਤ ਦੇ ਪਹਿਲੇ ਵਿਆਹ ਦਾ ਸੀ। ਮੇਰੀ ਹੈਰਾਨੀ ਦੀ ਹੱਦ ਨਹੀਂ ਰਹੀ ਜਦੋਂ ਮੈਂ ਇਹ ਦੇਖਿਆ ਕਿ ਸਾਰੇ ਕੋਲ ਖੜ੍ਹੇ ਮਰਦ ਉਸ ਔਰਤ ਨੂੰ ਪੁੱਠਾ ਸਿੱਧਾ ਬੋਲ ਰਹੇ ਸਨ, ਪਰ ਉਹ ਵਿਚਾਰੀ ਚੁੱਪਚਾਪ ਰੋ ਰਹੀ ਸੀ। ਉਹ ਸਾਰੇ ਉਸ ਔਰਤ ਦੇ ਜਾਂ ਤਾਂ ਰਿਸ਼ਤੇਦਾਰ ਜਾਂ ਫਿਰ ਸਕੇ ਸੰਬੰਧੀ ਸਨ। ਮੈਥੋਂ ਇਹ ਸਭ ਕੁਝ ਦੇਖ ਕੇ ਚੁੱਪ ਨਹੀਂ ਰਹਿ ਹੋਇਆ। ਮੈਂ ਬੋਲਿਆ, "ਬਾਈ ਜੀ, ਮੈਨੂੰ ਮਾਫ਼ ਕਰਿਓ, ਗੁੱਸਾ ਨਾ ਕਰਿਓ, ਪਰ ਇਸ ਵਿਚਾਰੀ ਦਾ ਕੋਈ ਵੀ ਕਸੂਰ ਨਹੀਂ ਹੈ। ਇਹ ਭੈਣ ਦਾ 2 ਕੁ ਮਹੀਨੇ ਪਹਿਲਾਂ ਵਿਆਹ ਕੇ ਇਸ ਘਰ ਵਿੱਚ ਆਈ ਸੀ, ਪਰ ਘਰ ਦੇ ਸਾਰੇ ਕੰਮ ਕਰਦੀ ਸੀ। ਇਹ ਇੱਕ ਦਿਨ ਵੀ ਵਿਹਲੀ ਨਹੀਂ ਰਹੀ। ਤੁਸੀਂ ਇਸ ਭੈਣ ਨੂੰ ਤਾਅਨੇ ਮਿਹਣੇ ਦੇਣੇ ਬੰਦ ਕਰਕੇ ਉਸ ਘਰ ਦੀ ਬੇਬੇ ਨੂੰ ਇੱਕ ਸਵਾਲ ਪੁੱਛੋ ਕਿ ਉਸ ਨੂੰ ਉਸ ਦੀ ਪਹਿਲੀ ਬਹੂ ਕਿਉਂ ਛੱਡ ਕੇ ਚਲੀ ਗਈ ਸੀ। ਘਰ ਦੇ ਵਿੱਚ ਸੱਸ ਤੇ ਬਹੂ ਹੀ ਰਹਿੰਦੀਆਂ ਹਨ। ਇਸ ਬੇਬੇ ਦਾ ਘਰ ਵਾਲਾ ਕਦੋਂ ਦਾ ਮਰ ਚੁੱਕਿਆ ਤੇ ਉਸ ਦਾ ਇੱਕੋ ਇੱਕ ਮੁੰਡਾ ਬਾਹਰਲੇ ਮੁਲਕ ਵਿੱਚ ਹੈ, ਇੱਕ ਧੀ ਹੈ, ਉਹ ਦੂਰ ਵਿਆਹੀ ਹੋਈ ਹੈ। ਸੱਚ ਸੁਣੋਗੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਇਸ ਔਰਤ ਦੀ ਸੱਸ ਨੂੰ ਚੁਗਲੀਆਂ ਦਾ ਚਸਕਾ। ਸਾਰਾ ਦਿਨ ਜਾਂ ਤਾਂ ਟੀਵੀ ਦੇਖੀ ਜਾਣਾ, ਜਾਂ ਫਿਰ ਆਂਢੀ ਗੁਆਂਢੀ ਨਾਲ ਗੱਪਾਂ ਮਾਰੀ ਜਾਣੀਆਂ ਹਨ, ਜਾਂ ਫਿਰ ਸੁੱਤੇ ਰਹਿਣਾ ਹੈ, ਜਾਂ ਫਿਰ ਮੋਬਾਇਲ 'ਤੇ ਰਿਸ਼ਤੇਦਾਰਾਂ ਨਾਲ ਤੇ ਧੀ ਨਾਲ ਗੱਪਾਂ ਮਾਰੀ ਜਾਣੀਆਂ। ਡੱਕਾ ਦੂਹਰਾ ਨਹੀਂ ਕਰਨਾ। ਇਸ ਬੇਬੇ ਦੀ ਪਹਿਲੀ ਬਹੂ ਵਿਚਾਰੀ ਬਿਮਾਰ ਹੋ ਗਈ ਸੀ, ਪਰ ਇਸ ਨੇ ਉਸ ਨੂੰ ਪਿੰਡ ਦੇ ਡਾਕਟਰ ਕੋਲੋਂ ਦਵਾਈ ਨਹੀਂ ਦਵਾਈ ਤੇ ਨਾ ਹੀ ਰਿਕਸ਼ਾ ਸੱਦ ਕੇ ਉਸ ਨੂੰ ਨੇੜੇ ਦੇ ਸ਼ਹਿਰ ਤੋਂ ਦਵਾਈ ਦਵਾਈ। ਉਹ ਵਿਚਾਰੀ ਕਈ ਦਿਨ ਬਿਮਾਰ ਰਹਿਣ ਕਰਕੇ ਆਪ ਖੁਦ ਹੀ ਨੇੜੇ ਦੇ ਸ਼ਹਿਰ ਤੋਂ ਦਵਾਈ ਲੈਣ ਤੁਰ ਕੇ ਗਈ ਸੀ, ਪਰ ਉਹ ਬਹੁਤ ਔਖੀ ਹੋ ਕੇ। ਪਿੰਡ ਤੋਂ ਸ਼ਹਿਰ ਸਿਰਫ 2 ਕਿਲੋਮੀਟਰ ਦੂਰ ਸਥਿਤ ਹੈ, ਪਰ ਉਹ ਵਿਚਾਰੀ ਚਾਰ ਕੁ ਕਦਮ ਤੁਰ ਕੇ ਫਿਰ ਥੱਕ ਜਾਂਦੀ ਸੀ, ਫਿਰ 5 ਮਿੰਟ ਰੁਕ ਕੇ ਫਿਰ ਤੁਰ ਪੈਂਦੀ ਸੀ। ਇਸੇ ਤਰ੍ਹਾਂ ਹੀ ਉਹ ਗਈ ਅਤੇ ਇਸੇ ਤਰ੍ਹਾਂ ਹੀ ਉਹ ਸ਼ਹਿਰ ਤੋਂ ਵਾਪਸ ਪਿੰਡ ਆਈ ਸੀ। ਮੈਂ ਆਪ ਨਹੀਂ ਸਭ ਦੇਖਿਆ, ਪਰ ਮੈਨੂੰ ਦੱਸਿਆ ਕਾਫੀਆਂ ਨੇ ਹੈ। ਮੇਰੀਆਂ ਗੱਲਾਂ ਸੁਣ ਕੇ ਉਹ ਚੁੱਪ ਹੋ ਗਏ ਸਨ ਤੇ ਉਹ ਭੈਣ ਆਪਣੇ ਜਵਾਕਾਂ ਨੂੰ ਚੁੱਕ ਕੇ ਗੱਡੀ ਵਿੱਚ ਬੈਠ ਗਈ ਸੀ। ਮੈਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਸਭ ਨੂੰ ਤੇ ਮਾਫ਼ੀ ਵੀ ਮੰਗੀ। ਮੈਂ ਕਿਹਾ, ਉੱਚਾ ਨੀਵਾਂ ਬੋਲਿਆ, ਮਾਫ਼ ਕਰਿਓ।
ਇਸ ਘਰ ਵਿੱਚ ਅੱਜ ਦੂਜਾ ਤਲਾਕ ਹੋ ਗਿਆ, ਪਰ ਨਾ ਤਾਂ ਇਸ ਘਰ ਦੇ ਮੁੰਡੇ ਜਾਂ ਧੀ ਦਾ ਕੋਈ ਕਸੂਰ ਹੈ ਤੇ ਨਾ ਹੀ ਇਸ ਘਰ ਦੀਆਂ ਦੋਵੇਂ ਬਹੂਆਂ ਦਾ ਕੋਈ ਕਸੂਰ ਹੈ। ਸਾਰੇ ਪੁਆੜੇ ਦੀ ਜੜ੍ਹ ਇਸ ਘਰ ਦੀ ਉਹ ਬੜਬੋਲੀ ਬੇਬੇ ਹੈ। ਇਹ ਵਿਚਾਰੀ 2 ਮਹੀਨੇ ਪਹਿਲਾਂ ਵਿਆਹ ਕੇ ਜਦ ਆਈ ਸੀ ਤਾਂ ਹਫ਼ਤੇ ਬਾਅਦ ਗਲੀ ਵਿੱਚ ਸਕੂਟਰੀ ਸਿੱਖਣ ਲੱਗ ਪਈ ਸੀ। ਅਚਾਨਕ ਇਸ ਕੋਲੋਂ ਪਹਿਲੇ ਦਿਨ ਅਣਜਾਣਤਾ ਵਿੱਚ ਸਕੂਟਰੀ ਸਿੱਖਦੇ ਹੋਏ ਗਲੀ ਵਿੱਚ ਨਾਲੇ 'ਚ ਵੜ ਗਈ ਤਾਂ ਫਿਰ ਉਹ ਬੜਬੋਲੀ ਬੇਬੇ ਨੇ ਸਭ ਦੇ ਸਾਹਮਣੇ ਇਸ ਨੂੰ ਤਾਅਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਸਨ। ਗੱਡੀ ਤੁਰ ਪਈ ਸੀ, ਮੈਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ ਸੀ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।